ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਤੁਸੀਂ ਪਿੱਛੇ ਜੇ ਕਈ ਇੰਟਰਵਿਊਜ਼ ਸੁਣੀਆਂ ਹੋਣਗੀਆਂ ਆਪਣੇ ਦੁਬਈ ਤੋਂ, ਜਿਹੜੇ ਪ੍ਰਾਪਰਟੀ ਦੇ ਉੱਤੇ ਆਪਣੇ ਬੰਦੇ ਕੰਮ ਕਰਦੇ ਨੇ, ਖਾਸ ਤੌਰ ਤੇ ਪੰਜਾਬੀ ਆਪਣੇ ਬੰਦੇ ਕੰਮ ਕਰਦੇ ਨੇ, ਔਰ ਉਹਨਾਂ ਦੀਆਂ ਇੰਟਰਵਿਊ ਆਈਆਂ ਕਈ ਚੈਨਲਾਂ ਦੇ ਉੱਪਰ, ਤੇ ਉਹਨਾਂ ਨੇ ਉੱਥੇ ਦੀ ਪ੍ਰਾਪਰਟੀ ਬਾਰੇ ਦੱਸਿਆ ਕਿ ਉੱਥੇ ਆਪਾਂ ਨੂੰ ਪ੍ਰਾਪਰਟੀ ਤੇ ਰਿਟਰਨ ਕਿੰਨੀ ਆਉਂਦੀ ਆ, ਔਰ ਬਹੁਤ ਵਧੀਆ ਰਿਟਰਨ ਆਉਂਦੀ ਆ। ਤੇ ਉਹਦੇ ਬਰਾਬਰ ਜੇਕਰ ਆਪਾਂ ਇੱਥੇ ਦੀ ਰਿਟਰਨ ਦੇਖੀਏ, ਕੀ ਪੰਜਾਬ ਦੀ ਪ੍ਰਾਪਰਟੀ 'ਚ ਰਿਟਰਨ ਉਦੋਂ ਵੱਧ ਆਉਂਦੀ ਆ ਜਾਂ ਫਿਰ ਦੁਬਈ ਦੇ ਵਿੱਚ ਵੱਧ ਆਉਂਦੀ ਆ? ਇਹਦੇ ਤੇ ਦੋ ਮਿੰਟ ਆਪਾਂ ਅੱਜ ਕਰਦੇ ਹਾਂ ਗੱਲਬਾਤ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪੰਜਾਬੀ ਮੁੰਡੇ ਤੇ ਕੁੜੀਆਂ ਦੁਬਈ ਦੇ ਵਿੱਚ ਜਾ ਕੇ ਇੰਨਾ ਵੱਡਾ ਰੀਅਲ ਸਟੇਟ ਦਾ ਕਾਰੋਬਾਰ ਕਰ ਰਹੇ ਨੇ ਕਿ ਕਦੇ ਕਦੇ ਸੁਣ ਕੇ ਆਪਦੇ ਆਪ ਤੇ ਮਾਣ ਵੀ ਹੁੰਦਾ, ਯਾਰ ਸਾਡੇ ਪੰਜਾਬੀ ਕਿੱਥੇ ਤੱਕ ਪਹੁੰਚ ਗਏ ਨੇ। ਕੁੜੀਆਂ, ਇੱਕ ਕੁੜੀ ਦੀ ਮੈਂ ਸਿਮਰਜੋਤ ਮੱਕੜ ਨਾਲ ਇੰਟਰਵਿਊ ਸੁਣੀ, ਤੇ ਜਿਹੜੀ ਕੁੜੀ ਇਹ ਦਮ ਭਰਦੀ ਹੈਗੀ ਕਿ ਮੈਂ ਦੁਬਈ ਦੇ ਵਿੱਚ ਇੰਨਾ ਕੁ ਰੀਅਲ ਸਟੇਟ ਦਾ ਕੰਮ ਦੇ ਵਿੱਚ ਕਾਮਯਾਬ ਹੋ ਗਈ ਹਾਂ ਔਰ ਅੱਗੇ ਹੋਵਾਂਗੀ ਕਿ ਇੱਕ ਦਿਨ ਮੇਰਾ ਆਪਣਾ ਜਹਾਜ਼ ਹੋਵੇਗਾ। ਦੋਸਤੋ, ਇਹ ਇਹ ਹੈ ਇੱਕ ਉਡਾਨ ਜਿਹਦੇ ਚ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਬੱਚਿਆਂ ਦੀ, ਉਹਨਾਂ ਦੀ ਸੋਚ ਦੀ ਉਡਾਨ, ਉਹਨਾਂ ਦੀ ਕਰਮਾਂ ਦੀ ਉਡਾਨ, ਉਹਨਾਂ ਦੀ ਮਿਹਨਤ ਦੀ ਉਡਾਨ, ਜਿਹੜੀ ਇੱਥੋਂ ਸਿੰਪਲ ਪਿੰਡ ਦੇ ਵਿੱਚੋਂ ਇੱਕ ਕੁੜੀ ਜਾ ਕੇ ਉੱਠ ਕੇ ਦੁਬਈ ਪਹੁੰਚਦੀ ਹੈ, ਤੇ ਦੁਬਈ ਜਾ ਕੇ ਇੱਕ ਸਧਾਰਨ ਘਰ ਦੇ ਵਿੱਚੋਂ, ਪਿੰਡ ਦੇ ਵਿੱਚੋਂ ਉੱਠ ਕੇ ਦੁਬਈ ਜਾ ਕੇ ਰੀਅਲ ਸਟੇਟ 'ਚ ਆਪਣਾ ਨਾਮ ਬਣਾਉਂਦੀ ਹੈ, ਪੈਸੇ ਕਮਾਉਂਦੀ ਹੈ। ਅੱਜ ਉਹਦਾ ਦੁਬਈ ਦੇ ਡਾਊਨਟਾਊਨ ਦੇ ਵਿੱਚ ਵੀ ਪ੍ਰਾਪਰਟੀ ਹੈ ਦੋਸਤੋ, ਤੇ ਉਹਦੀ ਹੋਰ ਵੀ ਉੱਥੇ ਕਈ ਜਿਹੜੀਆਂ ਵਧੀਆ ਮਤਲਬ ਉੱਥੇ ਨੇ, ਉੱਥੇ ਉਹਦੀ ਪ੍ਰਾਪਰਟੀ ਆ ਔਰ ਕੰਮ ਕਰ ਰਹੀ ਹੈ। ਮੇਰਾ ਵਿਸ਼ਾ ਇਹ ਕਿਉਂ ਹੈ? ਉਹ ਉੱਥੇ ਆਪਣੇ ਬਾਰੇ ਤੇ ਉੱਥੇ ਦੀ ਪ੍ਰਾਪਰਟੀ ਬਾਰੇ ਦੱਸ ਰਹੀ ਹੈਗੀ ਕਿ ਉੱਥੇ ਅਗਰ ਆਪਾਂ ਉੱਥੇ ਪ੍ਰਾਪਰਟੀ ਲੈਂਦੇ ਆ, ਜਿਵੇਂ ਉੱਥੇ ਮਤਲਬ ਕੋਈ ਏਰੀਏ ਹੈਗੇ ਨੇ ਜਿਹੜੇ ਵਧੀਆ ਏਰੀਏ ਨੇ, ਜਿਵੇਂ ਮੰਨ ਲਓ ਉੱਥੇ ਕੋਈ ਜੇ ਵੀ ਸੀ ਹੈਗਾ ਡਾਊਨਟਾਊਨ, ਤਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਹੀ ਹੈਗਾ, ਹੋਰ ਇਸ ਤਰ੍ਹਾਂ ਦੇ ਜਿੱਥੇ ਏਰੀਏ ਨੇ, ਅਗਰ ਉੱਥੇ ਪ੍ਰਾਪਰਟੀ ਆਪਾਂ ਲੈਂਦੇ ਆ ਤੇ ਉੱਥੇ ਦੀ ਜਿਹੜੀ ਰਿਟਰਨ ਹੈਗੀ ਉਹ ਕਿੰਨੇ ਪਰਸੈਂਟ ਹੈਗੀ? ਮੰਨ ਲਓ ਤੁਸੀਂ ਕਿਤੇ ਉਹ ਪੰਜ ਪਰਸੈਂਟ ਦੱਸਦੀ ਆ, ਕਿਤੇ ਉਹ ਦਸ ਪਰਸੈਂਟ ਦੱਸਦੀ ਹੈ, ਚਲੋ ਮੰਨ ਕੇ ਚੱਲੋ ਕਿ ਬਾਰਾਂ ਪਰਸੈਂਟ ਵੀ ਹੋ ਸਕਦੀ ਹੈ। ਬਾਰਾਂ ਪਰਸੈਂਟ ਮਤਲਬ ਕਿ ਇੱਕ ਰੁਪਏ ਸੈਂਕੜੇ ਦਾ ਵਿਆਜ।
ਇਹ ਦੋਸਤੋ ਦੁਬਈ ਦੇ ਵਿੱਚ ਚਲੋ ਕੰਮ ਤਾਂ ਹੈਗਾ ਬਹੁਤ ਹੀ ਟੌਪ ਦਾ ਰੀਅਲ ਸਟੇਟ ਦਾ। ਉੱਥੇ ਮਤਲਬ ਆਪਣੇ ਲੋਕਾਂ ਨੇ, ਬੜੇ ਵੱਡੇ ਵੱਡੇ ਲੋਕਾਂ ਨੇ, ਓਬਰਾਏ ਜਿਵੇਂ ਉਹ ਇੱਕ ਆਪਣਾ ਮੁੰਡਾ ਹੀਰੋ ਹੈ ਜਿਹੜਾ ਸੁਰੇਸ਼ ਓਬਰਾਏ ਦਾ ਬੇਟਾ ਹੈਗਾ, ਤੇ ਉਹਨਾਂ ਨੇ ਜਾ ਕੇ ਉੱਥੇ ਆਪਣਾ ਬਹੁਤ ਵੱਡਾ ਕੰਮ ਕੀਤਾ ਗਾ। ਆ ਜਿਹੜੇ ਆਪਣੇ ਹੀਰੋ ਨੇਗੇ, ਇਹਨਾਂ ਦੇ ਵੀ ਉੱਥੇ ਬਹੁਤ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਨੇ। ਪਰ ਅਸੀਂ ਲੋਕ ਕਈ ਵਾਰ ਕੀ ਸੋਚਦੇ ਆ ਨਾ, ਯਾਰ ਇਹ ਤਾਂ ਵੱਡੇ ਲੋਕ ਨੇ। ਮੈਂ ਪਰ ਜਿਹੜੀ ਕੁੜੀ ਦਾ ਤੁਹਾਨੂੰ ਜ਼ਿਕਰ ਕੀਤਾ ਦੋਸਤੋ, ਉਹ ਤਾਂ ਆਪਣੇ ਇੱਕ ਸਿੰਪਲ ਪਿੰਡ ਚੋਂ ਉੱਠ ਕੇ ਗਈ ਹੈ ਔਰ ਬਿਨਾਂ ਪੈਸਿਆਂ ਤੋਂ ਗਈ ਸੀ ਔਰ ਉੱਥੇ ਜਾ ਕੇ ਉਹਨੇ ਨਾਂ ਕਰ ਲਿਆ। ਮੈਂ ਜਦੋਂ ਆਪਣੇ ਉਹਨਾਂ ਵੀਰਾਂ ਨੂੰ ਇਸ ਤਰ੍ਹਾਂ ਦੀ ਸਲਾਹ ਦਿੰਨਾਗਾ ਜਿਨ੍ਹਾਂ ਨੂੰ ਕਰੋੜਾਂ ਰੁਪਏ ਮਿਲੇ ਨੇ, ਜਿਨ੍ਹਾਂ ਨੂੰ ਦਸ ਕਰੋੜ, ਵੀਹ ਕਰੋੜ, ਕਈ ਤਾਂ ਪੰਜਾਹ ਕਰੋੜ, ਸੱਤਰ ਕਰੋੜ ਰੁਪਏ ਵਾਲੇ ਵੀ ਇਹੋ ਜਿਹੇ ਸਾਡੇ ਜ਼ਿਮੀਂਦਾਰ ਨੇ ਜਿਨ੍ਹਾਂ ਨੇ ਇੰਨੇ ਪੈਸੇ ਵੱਟ ਲਏ ਨੇ ਔਰ ਉਹਨਾਂ ਦੀ ਹੋਰ ਪ੍ਰਾਪਰਟੀ ਅਜੇ ਇੰਨੀ ਪਈ ਆ। ਕਈ ਬੰਦੇ ਦੱਸ ਦਿੰਦੇ ਨੇ ਕਿ ਸਾਡੇ ਪੰਜਾਹ ਏਕੜ, ਸੌ ਏਕੜ ਅਜੇ ਉੱਥੇ ਪਿਆ, ਜਿੱਥੇ ਦਸ ਦਸ ਵੀਹ ਵੀਹ ਕਰੋੜ ਰੁਪਏ ਏਕੜ ਦਾ ਰੇਟ ਹੈ। ਹੁਣ ਇੱਥੇ ਸਵਾਲ ਪੈਦਾ ਦੋਸਤੋ ਇਹ ਹੁੰਦਾ ਕਿ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਇਹ ਫਿਰ ਕਹਾਵਤ ਹੁਣ ਸੱਚ ਕਿਉਂ ਨਹੀਂ ਹੁੰਦੀ ਕਿ ਜਿਹਦੇ ਘਰੇ ਦਾਣੇ ਨੇ ਉਹਦੇ ਸਿਆਣੇ ਵੀ ਕਮਲੇ ਹੋਏ ਪਏ ਨੇ? ਮੇਰਾ ਕਹਿਣ ਦਾ ਮਤਲਬ ਕੀ ਹੈਗਾ ਕਿ ਇੱਕ ਬੱਚੇ ਬਿਨਾਂ ਪੈਸਿਆਂ ਤੋਂ ਉੱਠ ਕੇ ਜਾ ਕੇ ਦੁਬਈ ਵਰਗੀ ਮਾਰਕੀਟ ਦੇ ਵਿੱਚ ਕਾਮਯਾਬ ਹੋ ਗਏ, ਅਸੀਂ ਇੱਥੇ ਡਰੀ ਜਾਂਦੇ ਹਾਂ। ਪਰ ਮੈਂ ਜਿਹੜੀ ਗੱਲ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਮੈਂ ਦੋਸਤੋ ਇਹ ਕਰੀ ਸੀ ਕਿਉਂਕਿ ਇੱਕ ਨਾ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਾਂ ਹੈਗੇ ਦੇਸੀ ਬੰਦੇ, ਆਪਾਂ ਦੇਸੀ ਢੰਗ ਤਰੀਕੇ ਨਾਲ ਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਵਿੱਚ ਤੁਸੀਂ ਹੋਰ ਚੈਨਲਾਂ ਤੇ ਵੀਡੀਓ ਇੰਟਰਵਿਊ ਸੁਣਦੇ ਹੋਵੋਗੇ ਜਿਹੜੇ ਅੱਧੀ ਅੰਗਰੇਜ਼ੀ ਨੂੰ ਮੂੰਹ ਮਾਰਦੇ ਨੇ, ਅੱਧਾ ਮਤਲਬ ਬੜਾ ਕੀ ਕਹਿੰਦੇ ਹੁੰਦੇ ਆਪਾਂ ਸੂੰ ਫੂੰ ਨਾਲ ਗੱਲਬਾਤ ਕਰਦੇ ਹਾਂ। ਆਪਾਂ ਨੂੰ ਉਹ ਜਿਹਾ ਕੁਛ ਨਹੀਂ ਆਉਂਦਾ, ਆਪਾਂ ਤਾਂ ਦੇਸੀ ਤਰੀਕੇ ਨਾਲ ਹੀ ਸਮਝਾਵਾਂਗੇ ਤੁਹਾਨੂੰ ਗੱਲ। ਜੇ ਆਪਾਂ ਪੰਜਾਬ ਦੇ ਵਿੱਚ ਮਤਲਬ ਇੱਥੇ ਕੀ ਰਿਟਰਨ ਹੈ ਇੱਥੇ ਦੋਸਤੋ, ਜੇ ਆਪਾਂ ਜੇ ਤਾਂ ਕਿਰਾਏ ਦੀ ਵੀ ਗੱਲ ਕਰ ਲਈਏ, ਚਲੋ ਜੇ ਆਪਾਂ ਇੱਥੇ ਕਿਰਾਏ ਦੀ ਗੱਲ ਕਰਦੇ ਹਾਂ ਤਾਂ ਕਿਰਾਏ ਦੀ ਵੀ ਇੱਥੇ ਇੰਨੇ ਕੁ ਪਰਸੈਂਟ ਰਿਟਰਨ ਹੈਗੀ ਆ ਕਿ ਕਿਤੇ ਵੱਧ ਦੁਬਈ ਨਾਲੋਂ, ਕਿਤੇ ਵੱਧ। ਜਿਹੜੀ ਮਤਲਬ ਜਿੱਥੇ ਹੁਣ ਸਾਡੀਆਂ ਰੈਂਟਲ ਪ੍ਰਾਪਰਟੀਆਂ ਨੇ, ਜਦੋਂ ਸ਼ੁਰੂਆਤ ਦੇ ਵਿੱਚ, ਚਾਹੇ ਅੱਜ ਤਾਂ ਪ੍ਰਾਪਰਟੀਆਂ ਮਹਿੰਗੀਆਂ ਹੋ ਗਈਆਂ, ਪਰ ਜਦੋਂ ਮਤਲਬ ਅਸੀਂ ਬਣਾਏ ਸੀਗੇ ਉਦੋਂ ਦੀ ਪ੍ਰਾਪਰਟੀ ਦੀ ਵੈਲਿਊ ਦੇ ਮੁਤਾਬਕ ਸਾਡਾ ਜੇ ਰੈਂਟ ਲਾਉਣੇ ਆ ਤਾਂ ਉਹ ਚੌਵੀ ਪਰਸੈਂਟ, ਦੋ ਰੁਪਏ ਸੈਂਕੜੇ ਤੋਂ ਵੀ ਵੱਧ, ਤਿੰਨ ਤਿੰਨ ਰੁਪਏ ਸੈਂਕੜੇ ਦੇ ਵੀ, ਯਾਨੀ ਕਿ ਮਤਲਬ ਛੱਤੀ ਛੱਤੀ ਪਰਸੈਂਟ ਵੀ ਰਿਟਰਨ ਦਿੰਦਾ ਸੀ। ਹੁਣ ਪ੍ਰਾਪਰਟੀਆਂ ਚਲੋ ਸਾਡੀਆਂ ਉਹ ਮਹਿੰਗੀਆਂ ਹੋ ਗਈਆਂ, ਲੇਕਿਨ ਦੋਸਤੋ ਫਿਰ ਉਹ ਨਾਲ ਜਦੋਂ ਦੁਬਈ ਦੀ ਗੱਲ ਕਰਦੇ ਨੇ ਕਿ ਉੱਥੇ ਜਿਹੜੀ ਪ੍ਰਾਪਰਟੀ ਹੈ ਤੁਸੀਂ ਲੈ ਕੇ, ਜਿਵੇਂ ਉਹ ਕੁੜੀ ਨੇ ਮਤਲਬ ਦੱਸਿਆ ਕਿ ਅਗਰ ਤੁਸੀਂ ਪੰਜ ਸਾਲ ਸਾਲਾਂ ਬਾਅਦ ਵੇਚਦੇ ਹੋ ਤਾਂ ਤੁਹਾਡੀ ਉਹ ਪ੍ਰਾਪਰਟੀ ਹੈ ਜਿਹੜੀ ਉਹ ਡੇਢੀ ਹੋ ਸਕਦੀ ਆ ਜਾਂ ਉਹਦੇ ਚੌਥਾ ਹਿੱਸਾ ਵਾਧਾ ਹੋ ਸਕਦਾ ਹੈ। ਇਹ ਨਹੀਂ ਹੈਗਾ ਕਿ ਤੁਸੀਂ ਉੱਥੇ ਪ੍ਰਾਪਰਟੀ ਲਈ ਤੇ ਤੁਹਾਡੀ ਪ੍ਰਾਪਰਟੀ ਬਹੁਤ ਤੇਜ਼ ਹੋ ਜੂਗੀ। ਦਸ ਸਾਲਾਂ ਬਾਅਦ ਵੇਚਦੇ ਹੋ, ਫਿਰ ਉਹ ਕਹਿੰਦੀ ਆ ਕਿ ਮੁੰਡੇ ਜਿਹੜੇ ਹੋਰ ਵੀ ਕੰਮ ਕਰਦੇ ਨੇ ਉਹ ਦੱਸਦੇ ਨੇ ਕਿ ਫਿਰ ਮਤਲਬ ਬਹੁਤ ਜ਼ਿਆਦਾ ਤੇਜ਼ ਵੀ ਹੋ ਜਾਂਦੀ ਹੈ।
ਪਰ ਸਾਡੀ ਮਤਲਬ ਇੱਥੇ ਮਾਰਕੀਟ ਕੀ ਹੈਗੀ? ਸਾਡੀ ਦੋਸਤੋ ਮਾਰਕੀਟ ਉਹਨਾਂ ਦੇ ਮੁਕਾਬਲੇ ਕਿਤੇ ਅੱਗੇ ਆ, ਕਿਤੇ ਵੀ ਅੱਗੇ ਆ। ਮੈਂ ਤੁਹਾਨੂੰ ਇਹ ਗੱਲ ਕਹਿ ਸਕਦਾ, ਇੱਥੇ ਤੁਸੀਂ ਅੱਜ ਪੈਸੇ ਲਾਉਣੇ ਹੋ, ਮਤਲਬ ਅਗਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾਗਾ ਕਿ ਕੋਈ ਵਿਅਕਤੀ ਇੱਥੇ ਅੱਜ ਪੈਸੇ ਲਾ ਕੇ, ਪ੍ਰਾਪਰਟੀ ਦੀ ਰਜਿਸਟਰੀ ਕਰਾ ਕੇ, ਅਗਰ ਅਸੀਂ ਸਪੋਜ਼ ਕਰ ਲਓ ਮੈਂ ਮੋਹਾਲੀ ਦੀ ਗੱਲ ਕਰ ਲੈਣਾ, ਲੁਧਿਆਣੇ ਦੀ ਗੱਲ ਕਰ ਲੈਣਾ, ਅੰਮ੍ਰਿਤਸਰ ਦੀ ਗੱਲ ਕਰ ਲੈਣਾ, ਪਟਿਆਲੇ ਦੀ ਗੱਲ ਕਰ ਲੈਣਾ, ਕਿਤੇ ਵੀ ਆਪਾਂ ਮਤਲਬ ਗੱਲ ਕਰ ਲੈਂਦੇ ਆ, ਅਗਰ ਇੱਥੇ ਆਪਾਂ ਪ੍ਰਾਪਰਟੀ ਲੈ ਕੇ ਇੱਥੇ ਆਪਾਂ ਪ੍ਰਾਪਰਟੀ ਨੂੰ ਬਾਈ ਜੀ ਪੰਜ ਸਾਲਾਂ ਬਾਅਦ ਸੇਲ ਕਰਦੇ ਹਾਂ ਜਾਂ ਚਾਰ ਸਾਲਾਂ ਬਾਅਦ ਸੇਲ ਕਰਦੇ ਹਾਂ ਜਾਂ ਸੱਤ ਸਾਲਾਂ ਬਾਅਦ ਸੇਲ ਕਰਦੇ ਹਾਂ, ਤਾਂ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੇ ਗੁਣਾ ਪ੍ਰਾਪਰਟੀ ਹੋ ਜਾਂਦੀ ਹੈ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਗਰ ਤੁਸੀਂ ਪੰਜ ਸਾਲ ਪ੍ਰਾਪਰਟੀ ਰੱਖ ਕੇ, ਯਾਨੀ ਕਿ ਰਜਿਸਟਰੀ ਕਰਾ ਕੇ, ਜਿਨ੍ਹਾਂ ਦੀ ਤਾਂ ਹੈਗੀ ਆ ਉਹ ਖੁਦ ਹੀ ਦੱਸ ਸਕਦੇ ਨੇ, ਉਹ ਖੁਦ ਦੱਸ ਸਕਦੇ ਨੇ ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਪ੍ਰਾਪਰਟੀ ਖਰੀਦੀ ਸੀ ਉਹਦਾ ਅੱਜ ਕੀ ਰੇਟ ਹੋ ਗਿਆ। ਮੈਂ ਦੋਸਤੋ ਜਿਹੜਾ ਤੁਹਾਨੂੰ ਜ਼ਿਕਰ ਕੀਤਾ ਸੀ ਜਿਹੜੇ ਪਿੰਡਾਂ ਦੇ ਵਿੱਚ, ਉਹਨੂੰ ਛੱਡ ਦਿਓ, ਉਹਨਾਂ ਨੂੰ ਆਪਾਂ ਸਿਓ ਮਟਰਾ ਇਹਨਾਂ ਪਿੰਡਾਂ ਨੂੰ ਛੱਡ ਦਿਓ ਕਿ ਇੱਥੇ ਜਿਹੜੀ ਪ੍ਰਾਪਰਟੀ ਦੋਸਤੋ ਅਸੀਂ ਇਕਿਆਸੀ ਇਕਾਸੀ ਲੱਖ ਨੂੰ ਜਾਂ ਸੱਤਰ ਲੱਖ ਨੂੰ ਮੈਂ ਖੁਦ ਆਪ ਮਤਲਬ ਇੱਥੇ ਪ੍ਰਾਪਰਟੀ ਜਿਹੜੀ ਖਰੀਦੀ ਸੀ, ਉਹ ਦੋਸਤੋ ਸੱਤਰ ਤੇ ਅੱਸੀ ਲੱਖ ਵਾਲੀ ਪ੍ਰਾਪਰਟੀ ਹੈ ਜਿਹੜੀ ਅੱਜ ਅਠਾਰਾਂ ਉੱਨੀ ਕਰੋੜ ਰੁਪਏ ਦੀ ਹੋ ਚੁੱਕੀ ਆ। ਔਰ ਜਿਹੜੀਆਂ ਮਤਲਬ ਇਹ ਪ੍ਰਾਪਰਟੀਆਂ ਨੇ ਦੋਸਤੋ, ਇਹ ਪ੍ਰਾਪਰਟੀਆਂ ਮਤਲਬ ਔਰ ਦੋ ਸੌ ਪਰਸੈਂਟ ਨਹੀਂ ਪੰਜ ਸੌ ਪਰਸੈਂਟ ਦਾਅਵੇ ਨਾਲ ਵਧਦੀਆਂ ਨੇਗੀਆਂ। ਐ ਨਹੀਂ ਕਿ ਯਾਰ ਆਪਾਂ ਨੇ ਲੈ ਲਈ ਸ਼ਾਇਦ ਬਾਅਦ ਵਧੂ ਜਾਂ ਨਾ ਵਧੂ, ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਇੱਥੇ ਹੋਰ ਮਤਲਬ ਇਲਾਕੇ ਜਿੰਨੇ ਵੀ ਮੋਹਾਲੀ ਦੇ ਆਲੇ ਦੁਆਲੇ ਨੇ, ਕਮਰਸ਼ੀਅਲ ਲੈ ਲਓ, ਜੇ ਕਮਰਸ਼ੀਅਲ ਦੇ ਵਿੱਚ ਪੈਸੇ ਲਾਉਣੇ ਆ, ਅੱਜ ਕਮਰਸ਼ੀਅਲ ਪ੍ਰਾਪਰਟੀ ਲੈ ਕੇ ਅਸੀਂ ਪੰਜ ਸਾਲ ਲਈ ਛੱਡ ਦਿੰਨੇ ਆ, ਚਾਰ ਸਾਲ ਲਈ ਛੱਡ ਦਿੰਨੇ ਆ, ਸੱਤ ਸਾਲਾਂ ਲਈ ਛੱਡ ਦਿੰਨੇ ਆ, ਤੁਸੀਂ ਸੋਚ ਹੀ ਨਹੀਂ ਸਕਦੇ ਕਿ ਉਹ ਪ੍ਰਾਪਰਟੀ ਕਿੱਥੇ ਜਾ ਸਕਦੀ ਆ। ਜਿਹੜੀ ਆਪਣੀ ਰਾਜਪੁਰਾ ਰੋਡ ਹੈ, ਅਗਰ ਆਪਣੀ ਚੁੰਨੀ ਵਾਲੀ ਰੋਡ ਹੈ, ਅਗਰ ਆਪਣੀ ਲੁਧਿਆਣੇ ਵਾਲੀ ਰੋਡ ਆ, ਖਰੜ ਵਾਲੀ ਰੋਡ ਹੈ, ਲਾਂਡਰਾਂ ਵਾਲੀ, ਇਹ ਸਾਰੀਆਂ ਰੋਡਾਂ ਤੇ ਅਗਰ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਦਾ ਅੱਜ ਤੋਂ ਪੰਜ ਸਾਲ ਪਹਿਲਾਂ ਜਿਸ ਵਿਅਕਤੀ ਨੇ ਖਰੀਦੀ ਆ ਉਹਦਾ ਅੱਜ ਰੇਟ ਪਤਾ ਕਰੋਗੇ ਤੇ ਕੋਈ ਗੁਣਾ ਹੈ ਹੀ ਨਹੀਂ ਵੀ ਜਿਹੜਾ ਤੁਸੀਂ ਗੁਣਾ ਕਰ ਸਕੋ ਕਿ ਕਿੰਨੇ ਗੁਣਾ ਹੋ ਗਈ। ਤੇ ਮਤਲਬ ਇਹ ਮੈਂ ਕੁਝ ਤੁਹਾਨੂੰ ਉਹ ਗੱਲਾਂ ਕਰ ਰਿਹਾ ਜਿਹੜੀਆਂ ਕਿ ਮੋਟੀਆਂ-ਮੋਟੀਆਂ ਗੱਲਾਂ ਨੇ, ਯਾਨੀ ਇੱਥੇ ਇਸ ਤਰ੍ਹਾਂ ਦੇ ਇਲਾਕੇ ਨੇ ਜਿੱਥੇ ਵੀ ਤੁਸੀਂ ਅਗਰ ਪੈਸੇ ਲਾਉਣੇ ਹੋ, ਮੈਂ ਮਤਲਬ ਤੁਹਾਨੂੰ ਸਿਰਫ ਇਹ ਗੱਲ ਕਹਿਣੀ ਚਾਹੁੰਦਾਗਾ, ਮਤਲਬ ਤੁਸੀਂ ਚਲੋ ਇਹਨੂੰ ਵੀ ਛੱਡ ਦਿਓ, ਤੁਸੀਂ ਕਹੋਗੇ ਮੋਹਾਲੀ ਮਤਲਬ ਉਹ ਹੈ, ਮੋਹਾਲੀ ਨੂੰ ਛੱਡ ਦਿਓ, ਸਾਡਾ ਮਲੇਰਕੋਟਲਾ ਜੀ ਸ਼ਹਿਰ, ਛੋਟਾ ਜਿਹਾ ਸ਼ਹਿਰ ਹੈ, ਵੱਡਾ ਤਾਂ ਹੈ ਨਹੀਂਗਾ, ਲੇਕਿਨ ਮਲੇਰਕੋਟਲੇ ਤੋਂ ਧੂਰੀ ਨੂੰ ਰੋਡ ਜਾਂਦੀ ਆ, ਲੁਧਿਆਣੇ ਨੂੰ ਰੋਡ ਜਾਂਦੀ ਆ। ਉਸ ਰੋਡ ਦੇ ਉੱਪਰ ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜਾ ਪ੍ਰਾਪਰਟੀ ਦਾ ਰੇਟ ਸੀਗਾ, ਤੁਸੀਂ ਅੱਜ ਪੁੱਛ ਲਓ ਕਿਸੇ ਨੂੰ ਆ ਕੇ, ਕਿਸੇ ਨੇ ਖਰੀਦੀ ਆ ਜਾਂ ਕਿਸੇ ਦੀ ਉੱਥੇ ਪ੍ਰਾਪਰਟੀ ਤਾਂ ਪਈਆਂ ਹੀ ਨੇ ਨਾ, ਉਹ ਰੋਡ ਤੇ ਤਾਂ ਪ੍ਰਾਪਰਟੀਆਂ ਪਈਆਂ ਨੇ, ਉਹਨਾਂ ਨੂੰ ਪੁੱਛੋ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜੇ ਰੇਟ ਏਕੜਾਂ ਦੇ ਵਿੱਚ ਸੀਗੇ ਦੋਸਤੋ, ਏਕੜਾਂ 'ਚ, ਮੈਂ ਇਕੱਲੀ ਨੇੜੇ ਗੱਲ ਨਹੀਂ ਕਰਦਾ ਮਲੇਰਕੋਟਲੇ ਦੀ, ਮਲੇਰਕੋਟਲੇ ਨੂੰ ਛੱਡ ਜੋ, ਮਲੇਰਕੋਟਲੇ ਤੇ ਲੁਧਿਆਣੇ ਦੇ ਵਿਚਾਲੇ ਆ ਜਾਓ, ਜਿਵੇਂ ਰਹੀੜੇ ਜਿੱਥੇ ਸਾਡੇ ਗੋਦਾਮ ਨੇ, ਕੁੱਪ ਕੁੱਪ ਤੋਂ ਰਹੀੜਾ, ਮਤਲਬ ਵਿੱਚ ਵਿਚਾਲੇ ਸੈਂਟਰ 'ਚ, ਇਧਰੋਂ ਸੰਗਾਲਾ ਟੱਪ ਜਾਓ, ਸੰਗਾਲੇ ਤੋਂ ਅੱਗੇ ਧੂਰੀ ਤੇ ਮਲੇਰਕੋਟਲੇ ਦੇ ਵਿਚਾਲੇ ਆ ਜਾਓ, ਗਜ਼ਾਂ ਦੇ ਵਿੱਚ ਮਿਲਦੀ ਆ ਅੱਜ ਜ਼ਮੀਨ, ਗਜ਼ਾਂ 'ਚ। ਜਿਹੜੀ ਏਕੜਾਂ ਦੇ ਵਿੱਚ ਮਿਲਦੀ ਹੁੰਦੀ ਸੀ ਪੰਜਾਹ ਲੱਖ ਨੂੰ ਏਕੜ, ਸੱਤਰ ਲੱਖ ਨੂੰ ਏਕੜ, ਕਰੋੜ ਰੁਪਏ ਨੂੰ ਏਕੜ, ਅੱਜ ਗਜ਼ਾਂ ਦੇ ਵਿੱਚ ਮਿਲਦੀ ਆ ਦੋਸਤੋ ਪੰਜ ਹਜ਼ਾਰ ਰੁਪਏ ਗਜ਼, ਦਸ ਹਜ਼ਾਰ ਰੁਪਏ ਗਜ਼, ਪੰਦਰਾਂ ਹਜ਼ਾਰ ਰੁਪਏ ਗਜ਼, ਈਵਨ ਵੀਹ ਹਜ਼ਾਰ ਰੁਪਏ ਗਜ਼ ਵੀ ਇਸ ਰੋਡ ਦੇ ਉੱਪਰ ਰੇਟ ਨੇ। ਹੁਣ ਤੁਸੀਂ ਸੋਚ ਕੇ ਦੇਖੋ ਕਿ ਅਗਰ ਤੁਸੀਂ ਉਸ ਪ੍ਰਾਪਰਟੀ ਦੇ ਗਜ਼ ਨੂੰ ਅਠਤਾਲੀ ਸੌ ਚਾਲੀ ਦੇ ਨਾਲ ਜੇ ਗੁਣਾ ਕਰਦੇ ਹੋ, ਜਿਹੜੀ ਦਸ ਹਜ਼ਾਰ, ਵੀਹ ਹਜ਼ਾਰ ਜਾਂ ਪੰਦਰਾਂ ਹਜ਼ਾਰ ਰੁਪਏ ਗਜ਼ ਹੈ, ਉਹਨੂੰ ਅਠਤਾਲੀ ਸੌ ਚਾਲੀ ਨਾਲ ਗੁਣਾ ਕਰਕੇ ਦੇਖੋ ਕਿ ਏਕੜ ਹੈ ਜਿਹੜਾ ਉਹ ਕਿੱਥੇ ਚਲਿਆ ਗਿਆ। ਔਰ ਉਹਦੀ ਪੰਜ ਸਾਲ ਪਹਿਲਾਂ ਦੀ ਕੀਮਤ ਕੱਢੋ ਜਿਹੜੀ ਏਕੜਾਂ ਦੇ ਵਿੱਚ ਮਿਲਦੀ ਸੀ, ਅੱਜ ਉੱਥੇ ਉਹ ਗਜ਼ਾਂ ਦੇ ਵਿੱਚ ਵਿਕ ਰਹੀ ਆ ਜਾਂ ਮਿਲ ਰਹੀ ਆ ਜਾਂ ਵਿਕ ਰਹੀ ਆ। ਫਿਰ ਹੁਣ ਤੁਸੀਂ ਕਹੋਗੇ ਉਹ ਤਾਂ ਜੀ ਫਿਰ ਵੱਧ ਗਏ ਰੇਟ। ਆਪਣੇ ਕੋਲ ਸਵਾਲ ਦਾ ਜਵਾਬ ਇਹੀ ਹੁੰਦਾ, ਹੁਣ ਤਾਂ ਜੀ ਜਿਹੜੇ ਵਧਣੇ ਤੇ ਵੱਧ ਗਏ, ਹੁਣ ਤਾਂ ਜੀ ਫਿਰ ਗਜ਼ਾਂ 'ਚ ਹੋ ਗਈ, ਹੁਣ ਤਾਂ ਜੀ ਦਸ ਹਜ਼ਾਰ ਵਾਲੀ ਨੇ ਕਿੱਥੇ ਜਾਣਾ। ਦੋਸਤੋ, ਹਰੇਕ ਸਮੇਂ ਜਦੋਂ ਅਸੀਂ ਕੋਈ ਪ੍ਰਾਪਰਟੀ ਖਰੀਦਦੇ ਹਾਂ, ਹਮੇਸ਼ਾ ਹੀ ਸਾਨੂੰ ਉਹ ਮਹਿੰਗੀ ਲੱਗਦੀ ਹੈ, ਲੇਕਿਨ ਜਦੋਂ ਛੇ ਮਹੀਨੇ ਲੰਘ ਜਾਂਦੇ ਨੇ ਉਹ ਸਸਤੀ ਲੱਗਣ ਲੱਗ ਜਾਂਦੀ ਹੈ। ਇਹ ਜਿਹੜੇ ਜਿਸ ਸਮੇਂ ਦੀ ਮੈਂ ਪੰਜ ਸਾਲ ਪਹਿਲਾਂ ਦੀ ਜੇ ਗੱਲ ਕਰਾਂ, ਜਦੋਂ ਏਕੜਾਂ 'ਚ ਇੱਥੇ ਰੇਟ ਸੀਗੇ, ਉਹ ਅੱਜ ਮਤਲਬ ਵੱਧ ਕੇ ਉਦੋਂ ਮਤਲਬ ਉਹ ਰੇਟ ਉੱਥੇ ਉਦੋਂ ਵੀ ਐਂ ਲੱਗਦੇ ਹੁੰਦੇ ਯਾਰ ਇੰਨਾ ਰੇਟ ਹੋ ਗਿਆ, ਹੁਣ ਇਸ ਤੋਂ ਬਾਅਦ ਕੀ ਵਧਣਾਗਾ। ਸੋ ਮੇਰਾ ਕਹਿਣ ਦਾ ਭਾਵ ਇਹ ਜਿਹੜੀ ਹਰੇਕ ਸਮੇਂ-ਸਮੇਂ ਦੀ ਗੱਲ ਹੈਗੀ, ਜਿਹੜਾ ਸਮਾਂ ਆਪਾਂ ਚੱਲ ਰਹੇ ਹਾਂ ਜਿਸ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਆਪਾਂ ਨੂੰ ਪ੍ਰਾਪਰਟੀ ਮਹਿੰਗੀ ਲੱਗਦੀ ਹੁੰਦੀ ਹੈ। ਪਰ ਮੈਂ ਤੁਹਾਨੂੰ ਜਿਹੜੀ ਗੱਲ ਨੂੰ ਮੈਂ ਕਿਤੇ ਪਾਸੇ ਨੂੰ ਸ਼ਾਇਦ ਹੋਰ ਨਾ ਲੈ ਜਾ, ਅਗਰ ਦੁਬਈ ਦੇ ਤੁਸੀਂ ਡਾਊਨਟਾਊਨ ਨੂੰ ਵੀ ਲੈ ਲਓ, ਜੇ ਵੀ ਸੀ ਏਰੀਏ ਨੂੰ ਲੈ ਲਓ, ਜਿਹੜੇ ਮਰਜ਼ੀ ਏਰੀਏ ਨੂੰ ਲੈ ਲਓ, ਜਾਂ ਮੰਨ ਲਓ ਜਿਵੇਂ ਉਹ ਸਭ ਤੋਂ ਜਿਹੜਾ ਇਹਨਾਂ ਦੇਸ਼ਾਂ ਦੇ ਵਿੱਚ ਬੀਚ ਤੇ ਟੌਪ ਦੀਆਂ ਪ੍ਰਾਪਰਟੀਆਂ ਹੁੰਦੀਆਂ ਨੇ, ਜੇ ਮਤਲਬ ਕਿਨਾਰੇ, ਸਮੁੰਦਰੀ ਕਿਨਾਰੇ ਦੇ ਉੱਪਰ, ਸਮੁੰਦਰੀ ਕਿਨਾਰੇ ਤੇ ਹੀਰੋਆਂ ਦੇ ਬੰਗਲੋ ਬਣੇ ਨੇ। ਮੈਂ ਕੈਨੇਡਾ ਵੀ ਦੇਖ ਕੇ ਆਇਆ, ਅਮਰੀਕਾ ਵੀ ਦੇਖੇ ਨੇ, ਜਿਹੜੇ ਬੰਗਲੋ ਬਣੇ ਹੋਏ ਨੇ ਜਿਨ੍ਹਾਂ ਦੇ ਰੇਟ ਬਹੁਤ ਜ਼ਿਆਦਾ ਵੱਧਦੇ ਨੇ। ਪਰ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਉਹਨਾਂ ਦਾ ਵੀ ਪੰਜ ਸਾਲਾਂ ਦਾ ਰੇਟ ਕੱਢ ਕੇ ਕੰਪੈਰੀਜ਼ਨ ਕਰਕੇ ਦੇਖ ਲਿਓ, ਸਾਡੇ ਇਹ ਦੇਸੀ ਸ਼ਹਿਰਾਂ ਦਾ ਵੀ ਕੱਢ ਕੇ ਦੇ ਤੁਸੀਂ ਕੰਪੈਰੀਜ਼ਨ ਕਰਕੇ ਦੇਖਿਓ, ਫਰਕ ਕਿੱਥੇ ਆ।
ਫਰਕ ਕਿੱਥੇ ਆ? ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਦੋਸਤੋ, ਫਰਕ ਇਹ ਹੈਗਾ ਕਿ ਅਸੀਂ ਡਰਦੇ ਆ, ਸਾਡੇ ਮਨ ਦੇ ਵਿੱਚ ਭੈ ਆ, ਯਾਰ ਕਿਤੇ ਲਾ ਕੇ ਘਟ ਨਾ ਜਾਣ। ਮੈਨੂੰ ਕੋਈ ਦੱਸੋ ਤਾਂ ਸਹੀ ਨਾ, ਅੱਜ ਤੱਕ ਘਟੇ ਕਿਹਦੇ ਨੇ? ਮੈਨੂੰ ਕੋਈ ਇੱਕ ਬੰਦਾ ਤਾਂ ਦੱਸ ਦੇਵੇ ਆ ਕੇ ਕਿ ਮੈਂ ਇੱਥੇ ਜ਼ਮੀਨ ਜਿਹੜੀ ਪ੍ਰਾਪਰਟੀ ਖਰੀਦੀ ਸੀ, ਉਹ ਘਟ ਗਈ। ਕਿਸੇ ਨੇ ਆਪਣੀ ਨਲਾਇਕੀ ਦੇ ਨਾਲ ਕੋਈ ਪ੍ਰਾਪਰਟੀ ਗਲਤ ਖਰੀਦ ਲਈ ਹੋਵੇ, ਉਹ ਤਾਂ ਹੈਗੀ ਵੱਖਰੀ ਗੱਲ, ਲੇਕਿਨ ਜਿਹਨੇ ਸਹੀ ਪ੍ਰਾਪਰਟੀ ਖਰੀਦੀ ਹੈ, ਕਦੇ ਨਹੀਂ ਘਟੀ। ਹਾਂ, ਉਹਦਾ ਵਾਧਾ ਕੁਝ ਪਰਸੈਂਟ ਵੱਧ ਹੋ ਸਕਦਾ, ਕੁਝ ਘੱਟ ਹੋ ਸਕਦਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹਨਾਂ ਗੱਲਾਂ ਨੂੰ ਅਗਰ ਤੁਸੀਂ ਆਪਣੇ ਤੇ ਲਾਗੂ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਇਹੋ ਜਿਹੀਆਂ ਪ੍ਰਾਪਰਟੀਆਂ ਖਰੀਦ ਕੇ ਆਪਣੇ ਪੈਸੇ ਵਧਾਉਣੇ ਚਾਹੁੰਦੇ ਹੋ, ਆਪਣੀ ਅਗਰ ਤੁਸੀਂ ਪੂੰਜੀ ਦਾ ਵਾਧਾ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਤੁਹਾਨੂੰ ਸਾਡੇ ਦਫ਼ਤਰ ਆਉਣਾ ਪਊਗਾ, ਉਹਦੇ ਲਈ ਤੁਹਾਨੂੰ ਸਾਡੇ ਨਾਲ ਮੀਟਿੰਗ ਕਰਨੀ ਪਊਗੀ, ਤਾਂ ਅਸੀਂ ਤੁਹਾਨੂੰ ਉਹਦਾ ਆਪਣੇ ਦਫ਼ਤਰ ਵੱਲੋਂ ਜੋ ਫਾਇਦਾ ਦੇ ਸਕਦੇ ਹਾਂ, ਉਹ ਅਸੀਂ ਤੁਹਾਨੂੰ ਗਰੰਟੀ ਨਾਲ ਫਾਇ- ਫਾਇਦਾ ਦੇਵਾਂਗੇ। ਵੀਡੀਓ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।